ਪੁਲਿਸ ਲਾਈਨ ਵਿੱਚ ਮੌਜੂਦ ਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ DGP Gaurav Yadav ਵੱਲੋਂ ਲਾਅ ਐਂਡ ਆਰਡਰ the review meeting ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਨੇ, DGP Gaurav Yadav ਇੱਥੇ ਪਹੁੰਚੇ ਹੋਏ ਨੇ। ਤਾਂ ਤਮਾਮ ਜ਼ਿਲ੍ਹਿਆਂ ਦੇ S S P, police commissioner, I G, D I G level ਜਿਹੜੇ ਕਿ ਅਧਿਕਾਰੀ ਸੀਗੇ, ਇੱਥੇ ਪਹੁੰਚੇ ਸੀ। ਤਾਂ ਇਲੈਕਸ਼ਨ ਤੋਂ ਪਹਿਲਾਂ ਰਿਵਿਊ ਮੀਟਿੰਗ ਹੈ ਜਿਹੜੀ ਕਿ ਉਹ ਕੀਤੀ ਗਈ ਹੈ। ਤਾਂ ਇਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਪੁਲਿਸ ਲਾਈਨ ਤੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚਦੇ ਨੇ। ਤਾਂ ਇਲੈਕਸ਼ਨ ਨੇੜੇ ਨੇ, ਉਹਨਾਂ ਨੂੰ ਲੈ ਕੇ ਜਿਹੜੀ ਕਿ ਰਿਵਿਊ ਮੀਟਿੰਗ ਹੈ ਉਹ ਕੀਤੀ ਗਈ ਹੈ ਤੇ ਅਹਿਮ ਫੈਸਲੇ ਵੀ ਜਿਹੜੇ ਕਿ ਮੀਟਿੰਗ ਦੇ ਵਿੱਚ ਲਿੱਤੇ ਗਏ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ। DGP Gaurav Yadav, ਆਈਜੀਪੀ ਸੁਖਚੈਨ ਸਿੰਘ ਗਿੱਲ। ਤਾਂ ਕਈ ਜਿਹੜੇ ਕਿ ਅਹਿਮ ਫੈਸਲੇ ਨੇ ਉਹ ਵੀ ਲਿੱਤੇ ਗਏ ਨੇ ਇਲੈਕਸ਼ਨਾਂ ਨੂੰ ਲੈ ਕੇ। ਜਿਵੇਂ ਚੈਕਿੰਗ ਹੁੰਦੀ ਹੈ, ਬਾਹਰੋਂ ਫੋਰਸ ਆਣੀ ਹੈ ਕਈ ਤਰ੍ਹਾਂ ਦੀ, ਤਾਂ ਬਾਹਰੋਂ ਜਿਹੜੀ ਫੋਰਸ ਆਣੀ ਹੈ ਉਹਨਾਂ ਨੂੰ ਕਿ ਸਾਫ਼ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੇ ਲੋਕਲ ਲੋਕ ਨੇ ਉਹ ਦੱਸਣ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਕਈ ਵਾਰ ਦੇਖਣ ਨੂੰ ਮਿਲਦਾ ਹੈ ਕਿ ਚੈਕਿੰਗ ਦੌਰਾਨ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਕਿ ਠੇਸ ਹੈ ਉਹ ਪਹੁੰਚਣ, ਉਹ ਉਹਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ। ਦੂਜੇ ਪਾਸੇ ਡਰੱਗ ਨੂੰ ਲੈ ਕੇ ਇਲੈਕਸ਼ਨ ਦੌਰਾਨ ਜਿਹੜੀ ਡਰੱਗ ਰਿਕਵਰ ਹੁੰਦੀ ਹੈ ਤਾਂ ਉਹਦੀ ਤਹਿ ਤੱਕ ਜਿਹੜਾ ਕਿ ਜਾਇਆ ਜਾਵੇ, ਜਿਹੜੀ ਡਰੱਗ ਹੈ ਉਹ ਕਿੱਥੋਂ ਆਈ ਹੈ ਤੇ ਕਿਵੇਂ ਉਹਦੀ ਜਿਹੜੀ ਕਿ ਸਮਗਲਿੰਗ ਉਹ ਕੀਤੀ ਜਾਵੇ, ਤਾਂ ਜੋ ਵੱਡੇ ਜਿਹੜੇ ਕਿ ਮਗਰਮੱਛ ਨੇ ਉਹਨਾਂ ਨੂੰ ਫੜਿਆ ਜਾਵੇ। ਤਾਂ ਹਾਈ ਲੈਵਲ ਜਿਹੜੀ ਕਿ ਮੀਟਿੰਗ ਹੈ ਉਹ ਕੀਤੀ ਗਈ ਹੈ। ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਨਜ਼ਰ ਆ ਰਹੇ ਨੇ, ਸਵਪਨ ਸ਼ਰਮਾ ਉਹ ਵੀ ਇੱਥੇ ਪਹੁੰਚੇ। ਤਮਾਮ ਜਿਹੜੇ ਕਿ ਵੱਡੇ ਅਧਿਕਾਰੀ ਨੇ ਉਹ ਪੁਲਿਸ ਲਾਈਨ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਇਲੈਕਸ਼ਨਾਂ ਨੂੰ ਲੈ ਕੇ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਜਿਹੜੇ ਕਿ ਹੋਣੇ ਨੇ, ਤਾਂ ਇਲੈਕਸ਼ਨ ਜਿਹੜੇ ਕਿ ਇਲੈਕਸ਼ਨ ਦੌਰਾਨ ਕਾਨੂੰਨ ਵਿਵਸਥਾ ਜਿਹੜੀ ਕਿ ਮੇਨਟੇਨ ਆ ਉਹ ਰੱਖੀ ਜਾਵੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਪੁਲਿਸ ਲਾਈਨ ਤੋਂ। ਤਮਾਮ ਜਿਹੜੇ ਕਿ ਜ਼ਿਲ੍ਹਿਆਂ ਦੇ S S P, commissioner police, I G, D I G level ਜਿਹੜੇ ਕਿ ਅਧਿਕਾਰੀ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਭਗਵੰਤ ਮਾਨ ਵੀ ਇੱਥੇ ਪਹੁੰਚਦੇ ਨੇ। ਤਕਰੀਬਨ ਅੱਧਾ ਘੰਟਾ ਜਿਹੜੀ ਕਿ ਮੀਟਿੰਗ ਹੈ ਉਹ ਚੱਲਦੀ ਹੈ। ਤਾਂ ਵੱਖ-ਵੱਖ ਜਿਹੜੀਆਂ ਕਿ ਹਦਾਇਤਾਂ ਨੂੰ ਵੀ ਜਾਰੀ ਕੀਤੀਆਂ ਗਈਆਂ ਨੇ। ਤਾਂ ਚੋਣਾਂ ਬੇਹੱਦ ਨੇੜੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, DGP Gaurav Yadav ਤੋਂ ਇਲਾਵਾ ਤਮਾਮ ਜਿਹੜੇ ਕਿ ਪੰਜਾਬ ਦੇ ਜ਼ਿਲ੍ਹਿਆਂ ਦੇ ਐਸਐਸਪੀ ਅਤੇ ਪੁਲਿਸ ਕਮਿਸ਼ਨਰ ਨੇ, ਆਈਜੀ, ਡੀਆਈਜੀ ਲੈਵਲ ਦੇ ਜਿਹੜੇ ਅਧਿਕਾਰੀ ਉੱਥੇ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਕਿ ਰਿਵਿਊ ਮੀਟਿੰਗ ਹੈ ਉਹ ਕੀਤੀ ਜਾਂਦੀ ਹੈ। ਤਾਂ ਕਈ ਸਾਰੇ ਜਿਹੜੇ ਕਿ ਅਹਿਮ ਫੈਸਲੇ ਨੇ ਉਹ ਮੀਟਿੰਗ ਦੇ ਵਿੱਚ ਲਏ ਗਏ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।